ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ ਜੀ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਸੋਲਾਂ ਨਵੰਬਰ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਨੌਂ ਵਜੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤੇ ਅੱਜ ਦੇ ਮੌਸਮ ਦੀ ਕੀ ਅਪਡੇਟ ਹੈ, ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਅੱਜ ਤੜਕੇ ਸਵੇਰੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਸਮੌਗ ਦੀ ਚਾਦਰ ਛਾਈ ਹੋਈ ਸੀ, ਜਿਹਨੂੰ ਆਪਾਂ ਕਹਿ ਲਈਏ ਧੁੰਦ ਅਤੇ ਧੂੰਏਂ ਦਾ ਮਿਸ਼ਰਣ, ਅਤੇ ਇਹਨੂੰ ਆਪਾਂ ਸਮੌਗ ਕਹਿ ਦਿੰਦੇ ਹਾਂ। ਆਉਂਦੇ ਦਿਨਾਂ ਦੇ ਵਿੱਚ ਸਮੌਗ ਦੇ ਵਿੱਚ ਵਾਧਾ ਵੇਖਣ ਨੂੰ ਮਿਲ ਸਕਦਾ ਜੀ, ਜਿਵੇਂ ਕਿ ਇਸ ਨੂੰ ਪਹਿਲਾਂ ਕਹਿੰਦੇ ਆ ਰਹੇ ਸੀ। ਸੋ ਜੇਕਰ ਆਪਾਂ ਅੱਜ ਤੱਕ ਦੀ ਗੱਲ ਕਰੀਏ ਮੌਸਮ ਦੀ, ਤੇ ਅੱਜ ਮੌਸਮ ਲਗਭਗ ਖੁਸ਼ਕ ਰਹੇਗਾ, ਸਾਫ਼ ਹੀ ਰਹੇਗਾ ਅਤੇ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਆਪਣੀ ਰਵਾਨਗੀ 'ਤੇ ਚੱਲਦੀਆਂ ਰਹਿਣਗੀਆਂ ਅਤੇ ਠੰਡਕ ਜਿਹੜੀ ਹੈ ਉਹ ਮੌਜੂਦ ਹੈ। ਦਿਨਾਂ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਸਤਾਈ ਤੋਂ ਲੈ ਕੇ ਉਨੱਤੀ ਦੇ ਵਿਚਕਾਰ ਟੈਂਪਰੇਚਰ ਹੈ ਜਿਹੜੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ ਅਤੇ ਅੱਜ ਵੀ ਟੈਂਪਰੇਚਰ ਜਿਹੜੇ ਅਠਾਈ ਉਨੱਤੀ ਦੇ ਆਸ-ਪਾਸ ਜਿਹੜੇ ਆ ਮੰਡਰਾਉਂਦੇ ਰਹਿਣਗੇ, ਭਾਵੇਂ ਉਹ ਪੰਜਾਬ ਹੈ, ਹਰਿਆਣਾ, ਸੋ ਟੈਂਪਰੇਚਰ ਦੇ ਆਸ-ਪਾਸ ਦਰਜ ਹੋਣਗੇ। ਮੌਸਮ ਮੁੱਖ ਤੌਰ 'ਤੇ ਸਾਫ਼ ਹੈ, ਧੁੱਪ ਨਿਕਲੀ ਹੋਈ ਹੈ। ਆਥਣ ਸਵੇਰੇ ਜਿਹੜੀ ਹੈ ਠੰਡਕ ਦੇ ਵਿੱਚ ਵਾਧਾ ਦਰਜ ਹੋ ਰਿਹਾ ਅਤੇ ਸਮੌਗ ਜਿਹੜੀ ਹੈ ਉਹ ਇੱਕ ਵਾਰ ਆਥਣ ਨੂੰ ਫਿਰ ਤੋਂ ਵਾਪਸੀ ਕਰੇਗੀ, ਯਾਨੀ ਕਿ ਸ਼ਾਮ ਨੂੰ ਫਿਰ ਤੋਂ ਇੱਕ ਵਾਰ ਏਅਰ ਕੁਆਲਿਟੀ ਕਾਫੀ ਖਰਾਬ ਹੋ ਜਾਂਦੀ ਹੈ। ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ, ਇਸ ਵੇਲੇ ਡੇਢ ਸੌ ਤੋਂ ਲੈ ਕੇ ਦੋ ਸੌ ਦੇ ਆਸ-ਪਾਸ ਹੈ ਅਤੇ ਆਥਣ ਸਵੇਰੇ ਵੱਧ ਜਾਂਦੀ ਹੈ। ਅਤੇ ਦਿੱਲੀ ਵਾਲੇ ਪਾਸੇ ਗੱਲ ਕਰੀਏ ਤਾਂ ਉੱਥੇ ਚਾਰ ਸੌ ਤੋਂ ਲੈ ਕੇ ਪੰਜ ਸੌ ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਚੱਲਦਾ ਪਿਆ। ਸੋ ਉੱਥੇ ਪ੍ਰਦੂਸ਼ਣ ਜਿਹੜਾ ਖਤਰਨਾਕ ਪੱਧਰ 'ਤੇ ਪਹੁੰਚਿਆ ਹੋਇਆ ਅਤੇ ਫਿਲਹਾਲ ਮੌਸਮ ਅੱਜ ਪੰਜਾਬ ਦਾ ਖੁਸ਼ਕ ਰਹਿਣ ਦੇ ਆਸਾਰ ਨੇ। ਅਲਰਟ ਜਿਹੜੇ ਆ ਸਿਹਤ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਠੰਡ ਨੂੰ ਲੈ ਕੇ, ਹਵਾ ਪ੍ਰਦੂਸ਼ਣ ਨੂੰ ਲੈ ਕੇ। ਸੋ ਇਸ ਲਈ ਆਪਣਾ ਇਹਤਿਆਤ ਰੱਖੋ ਜੀ, ਬਚ ਕੇ ਰਹੋ, ਬੱਚਿਆਂ ਅਤੇ ਬਜ਼ੁਰਗਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ। ਧੰਨਵਾਦ।